ਲੰਘੇ ਦਿਨੀ ਸੱਤ ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਹੋਈ ਹੈ ਔਰ ਮੀਟਿੰਗ ਬੇਸੱਟਾ ਰਹੀ ਹੈ। ਹੁਣ ਤੱਕ ਇਹੀ ਕਿਆਸ ਲੱਗ ਰਹੇ ਸੀ ਕਿ ਉਹ ਮੀਟਿੰਗ ਜਿਹੜੀ ਆ ਉਹ ਬੇਸੱਟਾ ਰਹਿਣੀ ਆ, ਉਸ ਦਾ ਕੋਈ ਫਾਇਦਾ ਨਹੀਂ ਹੋਣਾ, ਪਰ ਕਿਤੇ ਨਾ ਕਿਤੇ ਉਮੀਦ ਸੀ ਕਿ ਸ਼ਾਇਦ ਉਸ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਕੋਈ ਲਿਆ ਜਾਂਦਾ। ਹਾਲਾਂਕਿ ਜਿਵੇਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਇਹ ਦਾਅਵਾ ਕੀਤਾ ਸੀਗਾ ਕਿ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਾਂ ਆਉਂਦੇ ਸਮੇਂ ਦੇ ਵਿੱਚ ਇਹ ਫੈਸਲਾ ਲਿਆ ਜਾ ਸਕਦਾ ਆ, ਜਾਂ ਫਿਰ ਉਹਨਾਂ ਨੇ ਆਪਣੇ ਵੱਲੋਂ ਸਿੱਧ ਕੀਤਾ ਸੀਗਾ ਕਿ ਜਿਹੜੀ ਭਰਤੀ ਹੋ ਰਹੀ ਹੈ ਉਹ ਨਾਕਾਰੀ ਜਾ ਰਹੀ ਹੈ ਜਾਂ ਉਸ ਨੂੰ ਅਸੀਂ ਨਕਾਰਦੇ ਹਾਂ। ਉਹਨਾਂ ਨੇ ਸਾਫ਼ ਕਿਹਾ ਸੀਗਾ ਕਿ ਉਹ ਭਰਤੀ ਜਿਹੜੀ ਹੈ ਉਹ ਗੈਰ ਵਾਜਬ ਹੈ ਔਰ ਉਸ ਦੀ ਥਾਂ ਦੇ ਉੱਤੇ ਦੁਬਾਰਾ ਭਰਤੀ ਹੋਣੀ ਚਾਹੀਦੀ ਹੈ, ਔਰ ਉਹ ਸਾਰੇ ਤੱਥ ਜਿਹੜੇ ਨੇ ਹੁਣ ਤੱਕ ਉਹ ਪ੍ਰਚਾਰੇ ਜਾ ਰਹੇ ਸੀ, ਵਿਚਾਰੇ ਜਾ ਰਹੇ ਸੀ। ਪਰ ਲੰਘੇ ਦਿਨੀ ਤਰੀਕ ਅੱਗੇ ਪੈ ਗਈ ਹੈ ਔਰ ਤਰੀਕ ਗਿਆਰਾਂ ਤਰੀਕ ਦੀ ਪੈ ਗਈ ਹੈ। ਹੁਣ ਸਵਾਲ ਇਹ ਹੈ ਕਿ ਗਿਆਰਾਂ ਤਰੀਕ ਅੱਗੇ ਜਿਹੜੀ ਪਾ ਦਿੱਤੀ ਗਈ ਹੈ ਇਹ ਕਿਉਂ ਪਾਈ ਗਈ ਹੈ? ਕੀ ਜਾਣਬੁੱਝ ਕੇ ਸਟਾਲ ਕਰਨ ਦੀ ਕੋਸ਼ਿਸ਼ ਹੈ ਇਸ ਕਮੇਟੀ ਨੂੰ? ਕੀ ਜਾਣਬੁੱਝ ਕੇ ਸਮਾਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੈਰਲਲ ਜਿਹੜਾ ਅਕਾਲੀ ਦਲ ਦਾ ਭਰਤੀ ਪ੍ਰਕਿਰਿਆ ਚੱਲਦੀ ਪਈ ਹੈ ਉਹ ਮੁਕੰਮਲ ਹੋ ਜਾਵੇ ਔਰ ਇਵੈਂਚੁਅਲੀ ਉਹ ਆਪਣਾ ਪ੍ਰਧਾਨ ਵੀ ਚੁਣ ਲੈਣ? ਕੀ ਇਹ ਸਭ ਕੁਝ ਹੋਣ ਦਿੱਤਾ ਜਾ ਰਿਹਾ? ਸਵਾਲ ਇਹ ਖੜਾ ਆ। ਹੁਣ ਜੇ ਗੱਲ ਕਰੀਏ ਇਸ ਕਮੇਟੀ ਦੀ ਮੀਟਿੰਗ ਦੀ, ਕਿਹਾ ਜਾ ਸਕਦਾ ਕਿ ਕਮੇਟੀ ਦੀ ਮੀਟਿੰਗ ਹੋ ਤਾਂ ਗਈ ਹੈ, ਪਰ ਜ਼ਰੂਰ ਹੋਈ ਹੈ, ਪਰ ਇੰਨੀ ਲੇਟ ਹੋਈ ਹੈ, ਇੰਨਾ ਇੰਨਾ ਸਮਾਂ ਲਾ ਕੇ ਹੋਈ ਹੈ। ਪਹਿਲੀ ਗੱਲ ਤਾਂ ਇਹ ਕਿ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ ਸੀਗਾ, ਫੌਰੀ ਤੌਰ ਦੇ ਉੱਤੇ ਮੀਟਿੰਗ ਸੱਦ ਲੈਣੀ ਚਾਹੀਦੀ ਸੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਨਵੀਨ ਕਰ ਹੀ ਦਿੱਤੀ ਗਈ ਸੀ ਇੱਕ ਕਮੇਟੀ, ਬਣਾ ਹੀ ਦਿੱਤੀ ਗਈ ਸੀ ਕਮੇਟੀ, ਫਿਰ ਉਸ ਕਮੇਟੀ ਦੀ ਮੀਟਿੰਗ ਸੱਦਣ ਦੇ ਵਿੱਚ ਐਡਾ ਇਤਰਾਜ਼ ਹੁਣ ਤੱਕ ਕਿਉਂ ਰਿਹਾ ਜਾਂ ਉਹਨੂੰ ਕਿਉਂ ਇੰਨਾ ਡਿਲੇ ਕੀਤਾ ਗਿਆ? ਸਵਾਲ ਇਹ ਖੜਾ ਹੁੰਦਾ। ਹੁਣ ਮੀਟਿੰਗ ਸੱਦਣਾ ਕੋਈ ਐਡੀ ਵੱਡੀ ਗੱਲ ਤਾਂ ਨਹੀਂ ਸੀ, ਮੀਟਿੰਗ ਸੱਦ ਕੇ ਜਿਹੜੀ ਕਾਰਵਾਈ ਸੀ ਉਹ ਸ਼ੁਰੂ ਕੀਤੀ ਜਾ ਸਕਦੀ ਸੀ। ਹਾਲਾਂਕਿ ਜਿਹੜੇ ਮੀਟਿੰਗ ਦੇ ਵਿੱਚ ਮੈਂਬਰਸ ਨੇ ਜਾਂ ਪ੍ਰਧਾਨ ਨੇ ਜਿਹੜੇ, ਉਹ ਸਿੱਧੇ ਤੌਰ ਦੇ ਉੱਤੇ ਅਕਾਲੀ ਦਲ ਦੇ ਨਾਲ ਤਾਂ ਉਹ ਕੋਈ ਰੋਲ ਰੱਖਦੇ ਹੀ ਨਹੀਂ ਹੈਗੇ। ਹਾਲਾਂਕਿ ਪ੍ਰਧਾਨ sgpc ਪ੍ਰਧਾਨ ਹਰਜੀਤ ਸਿੰਘ ਧਾਮੀ ਹੈਗੇ ਨੇ ਔਰ ਉਹ ਮੁਕੰਮਲ ਤੌਰ ਦੇ ਉੱਤੇ ਆਪਣੇ ਆਧਾਰ ਦੇ ਉੱਤੇ ਮੀਟਿੰਗ ਸੱਦ ਕੇ ਤੇ ਆਪਣਾ ਕੰਮ ਕਰ ਸਕਦੇ ਸੀ, ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਸਾਹਮਣੇ ਆਇਆ ਸੀ, ਪਰ ਇਸ ਤਰ੍ਹਾਂ ਨਹੀਂ ਕੀਤਾ ਗਿਆ। ਉਹਨੂੰ ਦੋ ਮਹੀਨੇ ਲਗਾ ਦਿੱਤੇ ਗਏ ਔਰ ਹੁਣ ਵੀ ਜਦੋਂ ਮੀਟਿੰਗ ਹੋਈ ਹੈ ਉੱਤੇ ਦੁਬਾਰਾ ਅੱਗੇ ਮੀਟਿੰਗ ਜਿਹੜੀ ਹੈ ਉਹ ਦੁਬਾਰਾ ਸੱਦ ਲਈ ਗਈ ਹੈ, ਤਰੀਕ ਅੱਗੇ ਪਾ ਦਿੱਤੀ ਗਈ ਹੈ। ਹੁਣ ਇਸ ਇਹਨੂੰ ਦੇਖ ਕੇ ਐਂ ਹੀ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਸਮਾਂ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਾਇਦ ਜਿਹੜਾ ਉਹ ਡਿਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਕਮੇਟੀ ਨੂੰ ਸਟਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਔਨ the parallel Akali Dal ਦੀ ਜਿਹੜੀ ਪ੍ਰਵੇਲਿੰਗ ਭਰਤੀ ਪ੍ਰਕਿਰਿਆ ਚੱਲਦੀ ਪਈ ਹੈ ਉਹਨੂੰ ਸਮਾਂ ਮਿਲ ਜਾਵੇ ਔਰ ਇਵੈਂਚੁਅਲੀ ਉਹ ਪੂਰੀ ਹੋ ਜਾਵੇ, ਕਿਉਂਕਿ ਗਿਆਰਾਂ ਤਰੀਕ ਨੂੰ ਬਲਵਿੰਦਰ ਸਿੰਘ ਭੂੰਦੜ ਨੂੰ ਆਉਣ ਦੀ ਜਿਹੜੀ ਗੱਲ ਕਹੀ ਗਈ ਹੈ, ਜੇ ਉਦੋਂ ਨਹੀਂ ਆਉਂਦੇ ਤਾਂ ਹੋ ਸਕਦਾ ਕਿ ਫਿਰ ਦੁਬਾਰਾ ਅੱਗੇ ਪਾ ਦਿੱਤੀ ਜਾਵੇ। ਹੁਣ ਐਦਾਂ ਹੀ ਜੇ ਤਰੀਕਾਂ ਪੈਂਦੀਆਂ ਰਹੀਆਂ ਤਾਂ ਫਿਰ ਆਬਵੀਅਸਲੀ ਉਹ ਸਮਾਂ ਆ ਜਾਵੇਗਾ ਕਿ ਜਦੋਂ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਇੱਕ ਪਾਸੇ ਰਹਿ ਜੂਗੀ ਤੇ ਉੱਧਰ ਦੂਜੇ ਪਾਸੇ ਭਰਤੀ ਪ੍ਰਕਿਰਿਆ ਪੂਰੀ ਹੋ ਜੂਗੀ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਹੋ ਕੀ ਰਿਹਾ ਅਸਲ ਦੇ ਵਿੱਚ, ਇਹ ਵਾਚਣਾ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।